ਦੇਖੋ, ਜੋ ਵੀ ਗਵਰਨਰ ਸਾਹਿਬ ਨੇ ਜੋ ਆਪਣਾ ਭਾਸ਼ਣ ਦਿੱਤਾ, ਉਹਦੇ ਵਿੱਚ ਜੋ ਪੰਜਾਬ ਦੇ ਵਿੱਚ ਸਰਕਾਰ ਨੇ ਪਿਛਲੇ ਸਮੇਂ ਦਰਮਿਆਨ ਕੀਤਾ, ਸਾਰਾ ਕੁਝ ਉਹੀ ਕਿਹਾ, ਕੁਝ ਆਪਣੇ ਵੱਲੋਂ ਲਾ ਕੇ ਤਾਂ ਕਿਹਾ ਨਹੀਂ। ਸੋ ਇਸ ਕਰਕੇ ਆਪੋਜੀਸ਼ਨ ਹੈ ਜਿਹੜੀ, ਉਹਨੂੰ ਐਕਸੈਪਟ ਕਰਨੀ ਪੈਣਾ। ਤੁਸੀਂ ਦੇਖੋ ਵੀ ਸਾਰੇ ਪੰਜਾਬ ਦੇ ਵਿੱਚ ਦੇਖੋ ਕਿਵੇਂ ਹਰ ਇੱਕ ਪਾਸੇ ਆ, ਚਾਹੇ ਨਹਿਰਾਂ ਦੀ ਗੱਲ ਕਰ ਲਓ, ਸੂਇਆਂ ਦੀ ਗੱਲ ਕਰ ਲਓ, ਜਾਂ ਹੋਰ ਆ ਡਰੱਗ ਤੇ ਕਿਵੇਂ ਕੰਟਰੋਲ ਕੀਤਾ, ਜਾਂ ਹੋਰ ਕੰਮਾਂ ਕਾਰਾਂ ਦੀ ਗੱਲ ਕਰ ਲਓ। ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਨੇ ਹਰ ਤਰ੍ਹਾਂ ਦੀ ਕੋਸ਼ਿਸ਼ ਕੀਤੀ ਹੈ ਕਿ ਹਰ ਇੱਕ ਕੰਮ ਨੂੰ ਬੜੇ ਵਧੀਆ ਤਰੀਕੇ ਨਾਲ ਜਿਹੜਾ ਹੈਂਡਲ ਕਰਕੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੀ ਜਿਹੜੀ ਕੋਸ਼ਿਸ਼ ਹੈ ਉਹ ਕੀਤੀ ਹੈ। ਸੂਬੇ ਦੇ ਵਿੱਚ ਜਿਹੜੀ ਡਰੱਗ ਦੀ ਗੱਲ ਹੈ, ਅਸੀਂ ਧੰਨਵਾਦ ਕਰਦੇ ਹਾਂ punjab police ਦਾ, ਜਿਹੜੀ ਪੂਰੇ ਜ਼ੋਰ ਨਾਲ ਨਸ਼ੇ ਦਾ ਲੱਕ ਤੋੜਨ ਤੇ ਲੱਗੀ ਹੋਈ ਹੈ। ਸੋ punjab police ਬਹੁਤ ਹੱਦ ਤੱਕ ਕਾਮਯਾਬ ਵੀ ਹੋਈ ਆ, ਕਿਉਂਕਿ ਸਰਕਾਰ ਵੱਲੋਂ ਪੂਰਾ ਸਾਥ ਦਿੱਤਾ ਜਾ ਰਿਹਾ ਔਰ ਮੁੱਖ ਮੰਤਰੀ ਸਾਹਿਬ ਵੱਲੋਂ ਸਖਤ ਦਿਸ਼ਾ ਨਿਰਦੇਸ਼ ਨੇ ਕਿ ਕੋਈ ਵੀ ਜਿਹੜਾ ਇਹੋ ਜਿਹੇ ਮਸਲੇ ਦੇ ਵਿੱਚ ਕੋਈ ਲਿਪਤ ਪਾਇਆ ਜਾਊ, ਉਹਨੂੰ ਬਖਸ਼ਿਆ ਨਹੀਂ ਜਾਊਗਾ। ਉਹ ਚਾਹੇ ਕਿਸੇ ਵੀ ਪਾਰਟੀ, ਕਿਸੇ ਸੰਗਠਨ ਦਾ ਕੋਈ ਮੁਲਾਜ਼ਮ ਹੋਵੇ, ਪੁਲਿਸ ਵਾਲਾ ਹੋਵੇ ਜਾਂ ਕੋਈ ਸਿਵਲ ਚ ਹੋਵੇ, ਕਿਸੇ ਨੂੰ ਕੋਈ ਬਖਸ਼ਿਆ ਨਹੀਂ ਜਾਊਗਾ। ਸੋ ਇਸ ਕਰਕੇ ਜਿਹੜਾ ਪੰਜਾਬ ਦੇ ਵਿੱਚ ਅਸੀਂ ਦੇਖ ਰਹੇ ਹਾਂ ਬਹੁਤ ਵੱਡੀ ਸਫਲਤਾ ਜਿਹੜੀ, ਕੱਲ ਵੀ ਤੁਸੀਂ ਦੇਖਿਆ ਹੋਣਾ ਅੰਮ੍ਰਿਤਸਰ ਸਾਹਿਬ, ਉੱਥੇ ਵੀ ਵੱਡੀ ਮਾਤਰਾ ਦੇ ਵਿੱਚ ਜਿਹੜਾ ਨਸ਼ਾ ਫੜਿਆ ਗਿਆ। ਸੋ ਇਹ ਸਾਰਾ ਜਿਹੜਾ ਸਿਹਰਾ ਪੰਜਾਬ ਸਰਕਾਰ, ਮੁੱਖ ਮੰਤਰੀ ਸਾਹਿਬ ਔਰ punjab police ਨੂੰ ਜਾਂਦਾ। ਮੈਂ ਮੈਂ ਸਭ ਤੋਂ ਪਹਿਲਾਂ ਆਪੋਜੀਸ਼ਨ ਦਾ ਸਭ ਤੋਂ ਪਹਿਲਾਂ ਫਰਜ਼ ਬਣਦਾ ਸੀ ਉੱਥੇ ਬੈਠ ਕੇ ਗਵਰਨਰ ਸਾਹਿਬ ਦਾ ਸਾਰਾ ਭਾਸ਼ਣ ਸੁਣਦੇ, ਉਹਨਾਂ ਨੂੰ ਵਿੱਚੋਂ ਟੋਕਾ ਟਾਕੀ ਕਰਨੀ ਮੇਰੇ ਖਿਆਲ ਕਿਤੇ ਨਾ ਕਿਤੇ ਇਹ ਸ਼ੋਭਾ ਨਹੀਂ ਦਿੰਦੀ। ਉਹ ਗਵਰਨਰ ਸਾਹਿਬ ਨੇ ਉਹਨਾਂ ਦੀ ਗੱਲ ਸੁਣਨੀ ਤਾਂ ਚਾਹੀਦੀ ਸੀ। ਹਾਂ, ਅੱਜ ਦਾ ਦਿਨ ਹੈਗਾ ਸੀ ਗਵਰਨਰ ਸਾਹਿਬ ਦੇ ਭਾਸ਼ਣ ਤੇ ਜਿਹੜੀ ਡਿਬੇਟ ਅੱਜ ਹੋਣੀ ਸੀ, ਉੱਥੇ ਆਪਣੀ ਗੱਲ ਰੱਖਦੇ, ਜੋ ਮਰਜ਼ੀ ਕਹਿੰਦੇ, ਨਿੰਦਦੇ, ਚੰਗਾ ਕਹਿੰਦੇ, ਮਾੜਾ ਕਹਿੰਦੇ, ਜੋ ਮਰਜ਼ੀ ਕਹਿੰਦੇ। ਸੋ ਇਸ ਕਰਕੇ ਉਹ ਉਹਨਾਂ ਦਾ ਕਰਨਾ ਬਣਦਾ। ਤੁਸੀਂ ਦੇਖੀ ਹੈ ਮਹਿਜ ਦੋ ਤਿੰਨ ਮਿੰਟ ਦੋ ਤਿੰਨ ਮਿੰਟ ਉਹ ਖੜੇ ਹੋਣੇ, ਉਸ ਤੋਂ ਬਾਅਦ ਤਾਂ ਨਾਲ ਦੀ ਨਾਲ ਉਹ ਪਤਲੀ ਗਲੀ ਨਿਕਲ ਗਏ। ਸੋ ਇਸ ਕਰਕੇ ਕਿਤੇ ਨਾ ਕਿਤੇ ਮੈਨੂੰ ਇਹ ਲੱਗਦਾ ਹਾਜ਼ਮਾ ਦਰੁਸਤ ਕਰਕੇ ਆਉਣਾ ਚਾਹੀਦਾ, ਅੰਦਰ ਬੈਠਣ ਦਾ ਜਿਹੜਾ ਮਾਧਾ ਉਹ ਹੋਣਾ ਚਾਹੀਦਾ, ਅੰਦਰ ਬੈਠ ਕੇ ਸੁਣਨੀ ਚਾਹੀਦੀ ਹੈ। ਇਹਦਾ ਐਦਾਂ ਜਿਵੇਂ ਢਿੱਡ 'ਚ ਗੈਸ ਬਣੀ ਹੋਵੇ ਐ ਨਿਕਲ ਜਾਂਦੇ ਨੇ। ਦੇਖੋ, ਜੋ ਵੀ ਗਵਰਨਰ ਸਾਹਿਬ ਨੇ ਜੋ ਆਪਣਾ ਭਾਸ਼ਣ ਦਿੱਤਾ, ਉਹਦੇ ਵਿੱਚ ਜੋ ਪੰਜਾਬ ਦੇ ਵਿੱਚ ਸਰਕਾਰ ਨੇ ਪਿਛਲੇ ਸਮੇਂ ਦਰਮਿਆਨ ਕੀਤਾ, ਸਾਰਾ ਕੁਝ ਉਹੀ ਕਿਹਾ, ਕੁਝ ਆਪਣੇ ਵੱਲੋਂ ਲਾ ਕੇ ਤਾਂ ਕਿਹਾ ਨਹੀਂ। ਸੋ ਇਸ ਕਰਕੇ ਆਪੋਜੀਸ਼ਨ ਹੈ ਜਿਹੜੀ, ਉਹਨੂੰ ਐਕਸੈਪਟ ਕਰਨੀ ਪੈਣਾ। ਤੁਸੀਂ ਦੇਖੋ ਵੀ ਸਾਰੇ ਪੰਜਾਬ ਦੇ ਵਿੱਚ ਦੇਖੋ ਕਿਵੇਂ ਹਰ ਇੱਕ ਪਾਸੇ ਆ, ਚਾਹੇ ਨਹਿਰਾਂ ਦੀ ਗੱਲ ਕਰ ਲਓ, ਸੂਇਆਂ ਦੀ ਗੱਲ ਕਰ ਲਓ, ਜਾਂ ਹੋਰ ਆ ਡਰੱਗ ਤੇ ਕਿਵੇਂ ਕੰਟਰੋਲ ਕੀਤਾ, ਜਾਂ ਹੋਰ ਕੰਮਾਂ ਕਾਰਾਂ ਦੀ ਗੱਲ ਕਰ ਲਓ। ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਨੇ ਹਰ ਤਰ੍ਹਾਂ ਦੀ ਕੋਸ਼ਿਸ਼ ਕੀਤੀ ਹੈ ਕਿ ਹਰ ਇੱਕ ਕੰਮ ਨੂੰ ਬੜੇ ਵਧੀਆ ਤਰੀਕੇ ਨਾਲ ਜਿਹੜਾ ਹੈਂਡਲ ਕਰਕੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੀ ਜਿਹੜੀ ਕੋਸ਼ਿਸ਼ ਹੈ ਉਹ ਕੀਤੀ ਹੈ। ਸੂਬੇ ਦੇ ਵਿੱਚ ਜਿਹੜੀ ਡਰੱਗ ਦੀ ਗੱਲ ਹੈ, ਅ, ਅਸੀਂ ਅ, ਧੰਨਵਾਦ ਕਰਦੇ ਹਾਂ punjab police ਦਾ, ਜਿਹੜੀ ਪੂਰੇ ਜ਼ੋਰ ਨਾਲ ਨਸ਼ੇ ਦਾ ਲੱਕ ਤੋੜਨ ਤੇ ਲੱਗੀ ਹੋਈ ਆ। ਸੋ punjab police ਬਹੁਤ ਹੱਦ ਤੱਕ ਕਾਮਯਾਬ ਵੀ ਹੋਈ ਆ, ਕਿਉਂਕਿ ਸਰਕਾਰ ਵੱਲੋਂ ਪੂਰਾ ਸਾਥ ਦਿੱਤਾ ਜਾ ਰਿਹਾ ਔਰ ਮੁੱਖ ਮੰਤਰੀ ਸਾਹਿਬ ਵੱਲੋਂ ਸਖਤ ਦਿਸ਼ਾ ਨਿਰਦੇਸ਼ ਨੇ ਕਿ ਕੋਈ ਵੀ ਜਿਹੜਾ ਇਹੋ ਜਿਹੇ ਮਸਲੇ ਦੇ ਵਿੱਚ ਕੋਈ ਲਿਪਤ ਪਾਇਆ ਜਾਊ, ਉਹਨੂੰ ਬਖਸ਼ਿਆ ਨਹੀਂ ਜਾਊਗਾ। ਉਹ ਚਾਹੇ ਕਿਸੇ ਵੀ ਪਾਰਟੀ, ਕਿਸੇ ਸੰਗਠਨ ਦਾ ਕੋਈ ਮੁਲਾਜ਼ਮ ਹੋਵੇ, ਆ ਪੁਲਿਸ ਵਾਲਾ ਹੋਵੇ ਜਾਂ ਕੋਈ ਸਿਵਲ ਚ ਹੋਵੇ, ਕਿਸੇ ਨੂੰ ਕੋਈ ਬਖਸ਼ਿਆ ਨਹੀਂ ਜਾਊਗਾ। ਸੋ ਇਸ ਕਰਕੇ ਅ, ਜਿਹੜਾ ਪੰਜਾਬ ਦੇ ਵਿੱਚ ਅਸੀਂ ਦੇਖ ਰਹੇ ਹਾਂ, ਬਹੁਤ ਵੱਡੀ ਸਫਲਤਾ ਹੈ ਜਿਹੜੀ ਕੱਲ ਵੀ ਤੁਸੀਂ ਦੇਖਿਆ ਹੋਣਾ ਅੰਮ੍ਰਿਤਸਰ ਸਾਹਿਬ, ਉੱਥੇ ਵੀ ਵੱਡੀ ਮਾਤਰਾ ਦੇ ਵਿੱਚ ਜਿਹੜਾ ਨਸ਼ਾ ਫੜਿਆ ਗਿਆ। ਸੋ ਇਹ ਸਾਰਾ ਜਿਹੜਾ ਸਿਹਰਾ ਪੰਜਾਬ ਸਰਕਾਰ, ਮੁੱਖ ਮੰਤਰੀ ਸਾਹਿਬ ਔਰ punjab police ਨੂੰ ਜਾਂਦਾ। ਮੈਂ ਮੈਂ ਸਭ ਤੋਂ ਪਹਿਲਾਂ ਆਪੋਜੀਸ਼ਨ ਦਾ ਸਭ ਤੋਂ ਪਹਿਲਾਂ ਫਰਜ਼ ਬਣਦਾ ਸੀ ਉੱਥੇ ਬੈਠ ਕੇ ਅ, ਗਵਰਨਰ ਸਾਹਿਬ ਦਾ ਸਾਰਾ ਭਾਸ਼ਣ ਸੁਣਦੇ, ਉਹਨਾਂ ਨੂੰ ਵਿੱਚੋਂ ਟੋਕਾ ਟਾਕੀ ਕਰਨੀ ਮੇਰੇ ਖਿਆਲ ਕਿਤੇ ਨਾ ਕਿਤੇ ਇਹ ਸ਼ੋਭਾ ਨਹੀਂ ਦਿੰਦੀ। ਉਹ ਗਵਰਨਰ ਸਾਹਿਬ ਨੇ, ਉਹਨਾਂ ਦੀ ਗੱਲ ਸੁਣਨੀ ਤਾਂ ਚਾਹੀਦੀ ਸੀ। ਹਾਂ, ਅੱਜ ਦਾ ਦਿਨ ਹੈਗਾ ਸੀ ਅ, ਗਵਰਨਰ ਸਾਹਿਬ ਦੇ ਭਾਸ਼ਣ ਤੇ ਜਿਹੜੀ ਡਿਬੇਟ ਅੱਜ ਹੋਣੀ ਸੀ, ਉੱਥੇ ਆਪਣੀ ਗੱਲ ਰੱਖਦੇ, ਜੋ ਮਰਜ਼ੀ ਕਹਿੰਦੇ, ਨਿੰਦਦੇ, ਚੰਗਾ ਕਹਿੰਦੇ, ਮਾੜਾ ਕਹਿੰਦੇ, ਜੋ ਮਰਜ਼ੀ ਕਹਿੰਦੇ। ਸੋ ਇਸ ਕਰਕੇ ਉਹ ਉਹ ਉਹਨਾਂ ਦਾ ਕਰਨਾ ਬਣਦਾ। ਤੁਸੀਂ ਦੇਖੀ ਹੈ, ਮਹਿਜ ਦੋ ਤਿੰਨ ਮਿੰਟ ਦੋ ਤਿੰਨ ਮਿੰਟ ਉਹ ਖੜੇ ਹੋਣੇ, ਉਸ ਤੋਂ ਬਾਅਦ ਤਾਂ ਨਾਲ ਦੀ ਨਾਲ ਉਹ ਪਤਲੀ ਗਲੀ ਨਿਕਲ ਗਏ। ਸੋ ਇਸ ਕਰਕੇ ਅ, ਅ, ਕਿਤੇ ਨਾ ਕਿਤੇ ਮੈਨੂੰ ਇਹ ਲੱਗਦਾ ਹਾਜ਼ਮਾ ਦਰੁਸਤ ਕਰਕੇ ਆਉਣਾ ਚਾਹੀਦਾ, ਅੰਦਰ ਬੈਠਣ ਦਾ ਜਿਹੜਾ ਮਾਦਾ ਉਹ ਹੋਣਾ ਚਾਹੀਦਾ, ਅੰਦਰ ਬੈਠ ਕੇ ਸੁਣਨੀ ਚਾਹੀਦੀ ਹੈ। ਇਹ ਤਾਂ ਐਦਾਂ ਜਿਵੇਂ ਢਿੱਡ 'ਚ ਗੈਸ ਬਣੀ ਹੋਵੇ, ਐ ਨਿਕਲ ਜਾਂਦੇ ਨੇ।